ਮੈਮ, ਤੁਸੀਂ ਲਸਣ ਦੇ ਉੱਤੇ ਬਹੁਤ ਜ਼ੋਰ ਦੇ ਰਹੇ ਹੈਗੇ ਹੋ। ਲਸਣ ਦਾ ਸਰੀਰ ਨੂੰ ਕਿੰਨਾ ਕੁ ਫਾਇਦਾ ਹੋ ਜਾਂਦਾ ਹੈ ਜੀ?
ਅਸੀਂ ਕੀ ਕਰਦੇ ਹਾਂ? ਅਸੀਂ ਕੱਲ੍ਹ ਦੀ ਰੱਖੀ ਸਬਜ਼ੀ ਉਹ ਤਾਂ ਖਾਂਦੇ ਨਹੀਂ, ਪਰ ਸਾਗ ਅਸੀਂ ਦੋ ਦੋ ਤਿੰਨ ਤਿੰਨ ਦਿਨਾਂ ਦਾ ਬਣਾ ਕੇ ਸਟੋਰ ਕਰ ਕਰਕੇ ਖਾਂਦੇ ਹਾਂ। ਲੇਕਿਨ ਉਹ ਹੀ ਸਾਨੂੰ ਸਮਝਣਾ ਚਾਹੀਦਾ, ਜਿੰਨੀ ਜ਼ਿਆਦਾ ਹਰੀ ਸਬਜ਼ੀ ਉਨੀ ਜਲਦੀ ਉਹ ਖਰਾਬ ਹੋਏਗੀ, ਤੇ ਇਸ ਕਰਕੇ ਤਾਜ਼ਾ ਬਣਾਓ ਤੇ ਵੱਧ ਤੋਂ ਵੱਧ ਇੱਕ ਦਿਨ ਦੇ ਵਿੱਚ ਹੀ ਖਤਮ ਕਰੋ।
ਅਲਸੀ ਕਿਵੇਂ ਲਈਏ ਜਿਹੜੀ ਸਾਡੀ ਸਿਹਤ ਲਈ ਲਾਹੇਵੰਦ ਹੋਵੇ ਜੀ?
ਦੇਖੋ, ਵਿਟਾਮਿਨ ਸੀ ਪਲੱਸ ਪ੍ਰੋਟੀਨ ਦੋ ਚੀਜ਼ਾਂ ਹੈਗੀਆਂ ਜਿਹਨੇ ਤੁਹਾਡੀਆਂ ਬਿਮਾਰੀਆਂ ਨੂੰ ਕੰਟਰੋਲ ਕਰਨਾ ਹੈ।
ਮੈਮ, ਸਰਦੀਆਂ ਸ਼ੁਰੂ ਹੁੰਦੀਆਂ ਨੇ ਤੇ ਲੋਕ ਮੱਕੀ ਦੀ ਰੋਟੀ ਬਹੁਤ ਖਾਣ ਲੱਗ ਜਾਂਦੇ ਆ। ਇਹਦੇ ਕਿੰਨੇ ਕੁ ਫਾਇਦੇ ਤੇ ਕਿੰਨੇ ਕੁ ਨੁਕਸਾਨ ਹੁੰਦੇ ਆ ਜੀ? RD Productions YouTube channel ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਦਮਨਪ੍ਰੀਤ ਕੌਰ ਸਵਾਗਤ ਕਰਦੀ ਹਾਂ। ਦਰਸ਼ਕੋ, ਸਰਦੀਆਂ ਸ਼ੁਰੂ ਹੁੰਦੀਆਂ ਨੇ ਤਾਂ ਹਰ ਇੱਕ ਘਰ ਦੇ ਵਿੱਚ ਪਿੰਨੀਆਂ, ਪੰਜੀਰੀਆਂ ਤੇ ਹੋਰ ਵੀ ਬਹੁਤ ਸਾਰਾ ਸਮਾਨ ਬਣਨ ਲੱਗ ਜਾਂਦਾ ਆ। ਅੱਜ ਦੇ ਵਿਸ਼ੇਸ਼ ਪ੍ਰੋਗਰਾਮ ਦੇ ਵਿੱਚ ਗੱਲਬਾਤ ਕਰਾਂਗੇ ਕਿ ਸਰਦੀਆਂ ਦੇ ਵਿੱਚ ਸਾਡੀ ਡਾਈਟ ਕਿਹੋ ਜਿਹੀ ਹੋਣੀ ਚਾਹੀਦੀ ਹੈ, ਪਿੰਨੀਆਂ ਪੰਜੀਰੀਆਂ ਸਾਨੂੰ ਕਿਵੇਂ ਬਣਾਉਣੀਆਂ ਚਾਹੀਦੀਆਂ ਨੇ ਤੇ ਕਿਵੇਂ ਅਸੀਂ ਆਪਣੀ ਸਿਹਤ ਦਾ ਖਿਆਲ ਰੱਖ ਸਕਦੇ ਹਾਂ। ਇਹਨਾਂ ਸਾਰੇ ਸਵਾਲਾਂ ਬਾਬਤ ਅਸੀਂ ਗੱਲਬਾਤ ਕਰਾਂਗੇ Taran Singla ਹੋਰਾਂ ਦੇ ਨਾਲ। ਮੈਮ, ਬਹੁਤ ਬਹੁਤ ਸਵਾਗਤ ਹੈ ਜੀ।
Thank you Raman, ਸਾਨੂੰ ਦੁਬਾਰਾ ਇਨਵਾਈਟ ਕਰਨ ਲਈ ਇਸ ਪੋਡਕਾਸਟ ਦੇ ਵਿੱਚ।
ਜੀ, ਜਿਵੇਂ ਸਰਦੀਆਂ ਸ਼ੁਰੂ ਹੁੰਦੀਆਂ ਨੇ ਤਾਂ ਲੋਕ ਸਾਗ ਖਾਣਾ ਸ਼ੁਰੂ ਕਰ ਦਿੰਦੇ ਆ ਜੀ। ਕਹਿੰਦੇ ਆ ਕਿ ਸਾਗ ਬਣਾਉਣ ਦਾ ਵੀ ਇੱਕ ਵੱਖਰਾ ਜਿਹਾ ਤਰੀਕਾ ਹੋਣਾ ਚਾਹੀਦਾ, ਨਹੀਂ ਤਾਂ ਇਹ ਵੀ ਹਾਨੀਕਾਰਕ ਹੋ ਸਕਦਾ ਆ। ਸਾਗ ਸਿਹਤ ਲਈ ਲਾਹੇਵੰਦ ਹੈ ਜਾਂ ਖਤਰਨਾਕ ਸਾਬਤ ਹੋ ਸਕਦਾ ਹੈ ਜੀ?
ਇਹ ਸਭ ਤੋਂ ਪਹਿਲਾਂ ਤਾਂ ਮੈਂ ਕਹੂੰਗੀ ਕਿ ਸਾਗ ਬੜੀ ਵੰਡਰਫੁਲ ਸਬਜ਼ੀ ਹੈ, ਬੜੀ ਅਮੇਜ਼ਿੰਗ ਅੱਛੀ ਸਬਜ਼ੀ ਹੈ, ਗੁਣਾਂ ਨਾਲ ਭਰੀ ਹੋਈ ਹੈ। ਠੀਕ ਹੈ, ਸਾਗ ਦੇ ਵਿੱਚ ਅਸੀਂ ਪਾਲਕ, ਮੇਥੀ, ਬਾਥੂ, ਸੋਇਆ ਦਾ ਵੀ ਇੱਕ ਸਾਗ ਦਾ ਇੱਕ ਤਰੀਕਾ ਆਉਂਦਾ ਹੈ। ਇਹ ਸਾਰੀਆਂ ਚੀਜ਼ਾਂ ਦਾ ਸਾਗ ਜ਼ਰੂਰ ਬਣਾਓ, ਠੀਕ ਹੈ ਜੀ, ਕਿਉਂਕਿ ਜਿਹੜੀ ਇਹ ਇੱਕ ਕਹਿੰਦੇ ਆ ਨਾ ਵੀ ਸੀਜ਼ਨ ਦੀ ਸੌਗਾਤ ਹੈ, ਇਹ ਤਾਂ ਵਰਤਣੀ ਚਾਹੀਦੀ ਹੈ। ਹੁਣ ਰਹੀ ਕੁਕਿੰਗ ਦੀ ਗੱਲ, ਇਹ ਚੀਜ਼ ਨੂੰ ਸਭ ਤੋਂ ਪਹਿਲਾਂ ਪੁਆਇੰਟ ਹੈ ਕਿ ਧੋਣਾ ਜ਼ਰੂਰ ਹੈ ਮਲਟੀਪਲ ਟਾਈਮਸ, ਕਿਉਂਕਿ ਇਹਦੇ ਤੇ ਬਹੁਤ ਅੱਜ ਕੱਲ੍ਹ ਹਰ ਜਗ੍ਹਾ ਤੇ ਮਲਟੀਪਲ ਕਿੰਨੀ ਕਿੰਨੀ ਵਾਰੀ ਇਨਸੈਕਟੀਸਾਈਡ, ਪੈਸਟੀਸਾਈਡ ਸਪਰੇਅ ਕੀਤੇ ਜਾਂਦੇ, ਤਾਂ ਕਿਤੇ ਨਾ ਕਿਤੇ ਕੀਟਨਾਸ਼ਕ ਸਾਡੇ ਅੰਦਰ ਨਾ ਪਹੁੰਚਣ ਜਾਂ ਘੱਟ ਮਾਤਰਾ 'ਚ ਪਹੁੰਚਣ, ਤਾਂ ਉਹਨੂੰ ਧੋ ਜ਼ਰੂਰ ਅੱਛੀ ਤਰ੍ਹਾਂ ਨਮਕ ਵਾਲੇ ਪਾਣੀ ਨਾਲ। ਉਸ ਤੋਂ ਬਾਅਦ ਇਹਨਾਂ ਨੂੰ ਸਟੀਮ ਦੇ ਕੇ ਪਕਾਓ, ਤੇ ਜਿਸ ਤਰ੍ਹਾਂ ਵੀ ਆਪਣਾ ਕੋਈ ਆਪਣੇ ਹਰ ਘਰ ਦਾ ਇੱਕ ਤਰੀਕਾ ਹੁੰਦਾ ਬਣਾਉਣ ਦਾ, ਉਹਨੂੰ ਬਣਾ ਕੇ ਖਾਓ। ਬਟ ਮੋਸਟ ਇੰਪੋਰਟੈਂਟ, ਇੱਕ ਟਾਈਮ ਜਾਂ ਵੱਧ ਤੋਂ ਵੱਧ ਦੋ ਟਾਈਮ ਦਾ ਸਾਗ ਬਣਾਓ, ਇਸ ਤੋਂ ਜ਼ਿਆਦਾ ਨਹੀਂ। ਕਿਉਂ? ਇਹ ਕਾਰਨ ਬਣ ਸਕਦਾ ਫੂਡ ਪੋਇਜ਼ਨਿੰਗ ਦਾ। ਅਸੀਂ ਕੀ ਕਰਦੇ ਹਾਂ? ਅਸੀਂ ਕੱਲ੍ਹ ਦੀ ਰੱਖੀ ਸਬਜ਼ੀ ਉਹ ਤਾਂ ਖਾਂਦੇ ਨਹੀਂ, ਪਰ ਸਾਗ ਅਸੀਂ ਦੋ ਦੋ ਤਿੰਨ ਤਿੰਨ ਦਿਨਾਂ ਦਾ ਬਣਾ ਕੇ ਸਟੋਰ ਕਰ ਕਰਕੇ ਖਾਂਦੇ ਹਾਂ। ਲੇਕਿਨ ਉਹ ਹੀ ਸਾਨੂੰ ਸਮਝਣਾ ਚਾਹੀਦਾ, ਜਿੰਨੀ ਜ਼ਿਆਦਾ ਹਰੀ ਸਬਜ਼ੀ ਉਨੀ ਜਲਦੀ ਉਹ ਖਰਾਬ ਹੋਏਗੀ, ਤੇ ਇਸ ਕਰਕੇ ਤਾਜ਼ਾ ਬਣਾਓ ਤੇ ਵੱਧ ਤੋਂ ਵੱਧ ਇੱਕ ਦਿਨ ਦੇ ਵਿੱਚ ਹੀ ਖਤਮ ਕਰੋ।
ਮੈਮ, ਸਰਦੀਆਂ ਸ਼ੁਰੂ ਹੁੰਦੀਆਂ ਨੇ ਤੇ ਲੋਕ ਮੱਕੀ ਦੀ ਰੋਟੀ ਬਹੁਤ ਖਾਣ ਲੱਗ ਜਾਂਦੇ ਆ। ਇਹਦੇ ਕਿੰਨੇ ਕੁ ਫਾਇਦੇ ਤੇ ਕਿੰਨੇ ਕੁ ਨੁਕਸਾਨ ਹੁੰਦੇ ਆ ਜੀ?
ਫਾਇਦਾ ਇਹ ਕਹੂੰਗੀ ਕਿ ਬੜਾ ਅੱਛਾ ਹੈ, ਟੇਸਟਲੀ ਸੀਜ਼ਨ ਦੀ ਸੌਗਾਤ ਹੈ, ਖਾਣੀ ਚਾਹੀਦੀ ਹੈ ਬਿਲਕੁਲ, ਔਰ ਸਾਗ ਨਾਲ ਸਵਾਦ ਬਹੁਤ ਲੱਗਦੀ ਹੈ। ਮੱਕੀ ਡਰਾਈ ਗ੍ਰੇਨ ਹੁੰਦਾ ਤੇ ਇਹ ਥੋੜਾ ਜਿਹਾ ਇੱਕ ਕਹਿ ਲਓ ਲੁਬਰੀਕੇਸ਼ਨ ਮੰਗਦਾ ਹੈ, ਤਾਂ ਇਹਦੇ ਤੇ ਬਟਰ ਰੱਖ ਕੇ ਜਾਂ ਫਿਰ ਦੇਸੀ ਘੀ ਦਾ ਰੱਖ ਕੇ ਕੰਜ਼ਿਊਮ ਕਰੋ। ਬਟ ਇੱਕ ਚੀਜ਼ ਸਾਨੂੰ ਸਮਝਣੀ ਪਏਗੀ ਕਿ ਮੱਕੀ ਦਾ ਜਿਹੜਾ ਗਲਾਈਸੈਮਿਕ ਇੰਡੈਕਸ ਹੈ, ਉਹ ਗਲੂਕੋਜ਼ ਜਾਂ ਚੀਨੀ ਦੇ ਬਰਾਬਰ ਹੈ। ਮਤਲਬ ਇਹਦਾ ਸਮਝੋ ਤੁਸੀਂ ਜੇ ਮੱਕੀ ਦਾ ਆਟਾ ਖਾ ਰਹੇ ਹੋ ਤਾਂ ਤੁਸੀਂ ਓਨਾ ਹੀ ਚੀਨੀ ਕੰਜ਼ਿਊਮ ਕਰ ਰਹੇ ਹੋ। ਤੇ ਆਈਡਲੀ ਜਿਹੜੇ ਲੋਕਾਂ ਨੂੰ ਡਾਇਬੀਟੀਜ਼ ਦੀ ਪ੍ਰੋਬਲਮ ਹੈ, ਉਹਨਾਂ ਨੂੰ ਮੱਕੀ ਦਾ ਆਟਾ ਜਾਂ ਮੱਕੀ ਕਿਸੇ ਵੀ ਰੂਪ 'ਚ ਕੰਜ਼ਿਊਮ ਨਹੀਂ ਕਰਨੀ ਚਾਹੀਦੀ, ਤੇ ਇਹਦਾ ਸਭ ਤੋਂ ਵੱਡਾ ਨੁਕਸਾਨ ਇਹ ਹੈ। ਸੈਕਿੰਡ, ਤੇ ਜਿਹੜੇ weight ਵਾਚਰਸ ਹੈ, ਜਿਨ੍ਹਾਂ ਨੂੰ ਹੈਗਾ ਵੀ ਮੇਰਾ weight ਨਾ ਵੱਧ ਜਾਵੇ ਜਾਂ ਵੈਸੇ ਵੀ, ਉਹ ਮੱਕੀ ਦੇ ਆਟੇ ਨੂੰ ਥੋੜਾ ਜਿਹਾ ਹਿਸਾਬ ਨਾਲ ਵਰਤਣ।
ਜੀ, ਤੇ ਮੈਮ, ਸੂਪ ਨੂੰ ਕਿਵੇਂ ਬਣਾਉਣਾ ਚਾਹੀਦਾ ਹੈ ਜੋ ਸਾਡੀ ਸਿਹਤ ਲਈ ਲਾਹੇਵੰਦ ਹੁੰਦਾ ਹੈ ਜੀ?
ਸੂਪ ਨੂੰ ਸਭ ਤੋਂ ਸਿੰਪਲ ਤਰੀਕਾ ਬਣਾਉਣ ਦਾ ਇਹ ਹੈ ਕਿ ਜੀ ਜਿਹੜੀਆਂ ਵੀ ਤੁਹਾਨੂੰ ਮਨਪਸੰਦ 4 ਤੋਂ 5 ਸਬਜ਼ੀਆਂ ਮਿਲ ਜਾਣ, ਜਿਨ੍ਹਾਂ 'ਚ ਟਮਾਟਰ ਵੀ ਜ਼ਰੂਰ ਹੋਵੇ, ਜਿਨ੍ਹਾਂ 'ਚ ਗਾਜਰ ਵੀ ਜ਼ਰੂਰ ਹੋਵੇ ਤੇ ਚੁਕੰਦਰ ਬੀਟਰੂਟ ਵੀ ਜ਼ਰੂਰ ਹੋਵੇ। ਇਹਦੇ ਨਾਲ ਤੁਸੀਂ ਲਸਣ ਦੀਆਂ ਕਲੀਆਂ 4 ਤੋਂ 5 ਪਾਓ, ਬੀਨਸ ਪਾ ਲਓ, ਮਸ਼ਰੂਮਸ ਪਾ ਲਓ, ਸ਼ਲਗਮ ਪਾ ਲਓ। ਇਹ ਜਿਹੜੇ ਹੈਗੇ, ਇਹ ਬੇਸਿਕ ਜਿਹਾ ਸੂਪ ਹੈ। ਇਹਨੂੰ ਕੁੱਕਰ 'ਚ ਸੀਟੀ ਦਵਾਓ ਜੀ, ਦੋ ਕੁ ਤਿੰਨ ਸੀਟੀਆਂ, ਬਲੈਂਡਰ ਮਾਰੋ, ਠੀਕ ਹੈ, ਤੇ ਹਲਕਾ ਜਿਹਾ ਮਾਈਲਡ ਜਿਹਾ ਤੜਕਾ ਦੇ ਕੇ ਉਹ ਤੁਸੀਂ ਕੰਜ਼ਿਊਮ ਕਰ ਸਕਦੇ ਹੋ। ਦੋ ਸੂਪ ਮੈਂ ਹੋਰ ਸ਼ੇਅਰ ਕਰੂੰਗੀ। ਅਗਰ ਤੁਹਾਨੂੰ ਕੁਝ ਵੀ ਨਾ ਮਿਲੇ, this was number 1 immunity booster soup. ਤੁਹਾਨੂੰ ਬਹੁਤ ਸਾਰੇ ਮਲਟੀ ਮਿਨਰਲ ਤੇ ਵਿਟਾਮਿਨ ਜਿਹੜੇ ਤੁਹਾਡੇ ਸਰੀਰ ਨੂੰ ਜ਼ਰੂਰਤ ਹੈ, ਉਹ ਮਿਲਣਗੇ ਨੰਬਰ 1 ਸੂਪ ਤੋਂ। ਨੰਬਰ 2 ਸੂਪ ਹੈ ਲਾਈਕੋਪੇਨ ਨਾਲ ਭਰਿਆ ਹੋਇਆ ਤੇ ਵਿਟਾਮਿਨ ਸੀ ਨਾਲ ਭਰਪੂਰ। ਉਹ ਸੂਪ ਹੈਗਾ ਜੀ ਸਿੰਪਲ ਟਮਾਟਰ ਦਾ ਸੂਪ, ਬਟ ਲਸਣ ਜ਼ਰੂਰ ਪਾਣਾ ਹੈ, ਠੀਕ ਹੈ। ਤੇ ਇਹ ਸੂਪ ਜਿਹੜਾ ਹੈਗਾ ਸੇਮ ਤਰੀਕੇ ਨਾਲ ਬਣਾਓ ਤੇ ਤੁਹਾਨੂੰ ਸੀਜ਼ਨਲ ਜਿਹੜੀਆਂ ਜ਼ੁਕਾਮ, ਖਾਂਸੀਆਂ, ਵਾਇਰਲ ਡਿਜ਼ੀਜ਼ਸ ਹੈ, ਉਹ ਵੀ ਕੰਟਰੋਲ ਹੋ ਜਾਣਗੇ। ਤੇ ਲਾਸਟ ਇੱਕ ਸੂਪ ਮੈਂ ਕਵਰ ਕਰੂੰਗੀ, that is spinach the soup, ਪਾਲਕ ਦਾ ਸੂਪ। ਅਗੇਨ ਲਸਣ ਜ਼ਰੂਰ ਪਾਣਾ ਹੈ ਤੇ ਐਡੀਸ਼ਨ ਨਿੰਬੂ ਨਿਚੋੜ ਕੇ, ਜਿਹੜਾ ਵੀ ਆਇਰਨ ਤੁਹਾਨੂੰ ਉਹਦੇ ਤੋਂ ਮਿਲਣਾ ਹੈਗਾ, ਉਹ ਨਿੰਬੂ ਦੇ ਨਾਲ, ਵਿਟਾਮਿਨ ਸੀ ਦੇ ਨਾਲ ਐਬਜ਼ੌਰਪਸ਼ਨ ਵੱਧ ਜਾਂਦੀ ਹੈ। ਤੇ ਬੜੇ ਤਿੰਨ ਗਜ਼ਬ ਦੇ ਸੂਪ ਹੈ, ਉਹਨਾਂ ਨੂੰ ਤੁਸੀਂ ਆਲਟਰਨੇਟ ਡੇ ਤੇ ਬਣਾ ਕੇ ਲੈ ਸਕਦੇ ਹੋ।
ਜੀ ਮੈਮ, ਤੁਸੀਂ ਲਸਣ ਦੇ ਉੱਤੇ ਬਹੁਤ ਜ਼ੋਰ ਦੇ ਰਹੇ ਹੈਗੇ ਹੋ। ਲਸਣ ਦਾ ਸਰੀਰ ਨੂੰ ਕਿੰਨਾ ਕੁ ਫਾਇਦਾ ਹੋ ਜਾਂਦਾ ਹੈ ਜੀ? ਇਹਦੇ ਵਿੱਚ ਕਿਹੜੇ ਤੱਤ ਅਜਿਹੇ ਹੁੰਦੇ ਜੋ ਸਾਡੇ ਸਰੀਰ ਲਈ ਲਾਹੇਵੰਦ ਹੁੰਦੇ ਆ ਜੀ?
ਮੈਨੂੰ ਤਾਂ ਲੱਗਦਾ ਲਸਣ 'ਚ ਕੋਈ ਕਮੀ ਵਾਲੀ ਗੱਲ ਹੀ ਨਹੀਂ ਹੈ ਜੀ। ਕੱਚੇ ਲਸਣ ਦੀਆਂ ਪਰੌਂਠੀਆਂ ਬਣਾਓ, ਲਸਣ ਨੂੰ ਸਬਜ਼ੀ 'ਚ ਪਾਓ, ਲਸਣ ਦਾ ਅਚਾਰ ਲਓ। ਦੇਖੋ ਜੀ, ਐਂਟੀਪਾਇਰੇਟਿਕ ਹੈ, ਬੁਖਾਰ ਤੋਂ ਬਚਾਏਗਾ, ਐਂਟੀ ਬੈਕਟੀਰੀਅਲ ਹੈ, ਬੈਕਟੀਰੀਅਲ ਇਨਫੈਕਸ਼ਨ ਤੋਂ ਬਚਾਉਂਦਾ ਹੈ, ਐਂਟੀ ਵਾਇਰਲ ਹੈ, ਐਂਟੀ ਇਨਫਲੇਮੇਟਰੀ ਹੈ ਔਰ ਕਈ ਤਰ੍ਹਾਂ ਦੇ ਕੈਂਸਰ ਤੋਂ ਵੀ ਬਚਾਉਂਦਾ ਹੈ। ਤਾਂ ਇਹ ਬੜਾ ਜ਼ਰੂਰੀ ਹੈ ਕਿ ਅਗਰ ਅਸੀਂ ਲਸਣ ਦੀ ਰੈਗੂਲਰ ਕੰਜ਼ੰਪਸ਼ਨ ਰੱਖੀਏ ਤੇ ਕੋਲੇਸਟ੍ਰੋਲ ਤੋਂ ਵੀ ਇਹ ਕਾਫੀ ਬਚਾਉਂਦਾ ਹੈ।
ਬੀਪੀ ਵੀ ਮੇਨਟੇਨ ਕਰਨ 'ਚ ਕੰਮ ਕਰਦਾ ਹੈ।
ਜੀ, ਤੇ ਮੈਮ, ਤੁਸੀਂ ਚੁਕੰਦਰ ਦੀ ਗੱਲ ਕੀਤੀ ਸੀ। ਬਹੁਤ ਸਾਰੇ ਲੋਕ ਤਾਂ ਕਹਿੰਦੇ ਕਿ ਚੁਕੰਦਰ ਨੂੰ ਜਿਹੜਾ ਡਾਇਰੈਕਟ ਨਹੀਂ ਲੈਣਾ ਚਾਹੀਦਾ, ਸਿਹਤ ਲਈ ਖਤਰਨਾਕ ਹੋ ਸਕਦੀ ਹੈ। ਇਸ ਗੱਲ ਦੇ ਵਿੱਚ ਸੱਚਾਈ ਹੈ ਜਾਂ ਇੱਕ ਮਿੱਥ ਹੀ ਹੈਗੀ ਹੈ? ਕਿਉਂਕਿ ਅਸੀਂ ਤਾਂ ਛੋਟੇ ਹੁੰਦੇ ਬਹੁਤ ਖਾਂਦੇ ਰਹੇ ਹਾਂ ਤੇ ਹੁਣ ਤੱਕ ਖਾ ਰਹੇ ਹਾਂ ਜੀ।
ਇਹ ਵੀ ਕਾਫੀ ਹੱਦ ਤੱਕ ਮਿੱਥ ਹੈ। ਸੁਣੀਆਂ ਸੁਣਾਈਆਂ ਗੱਲਾਂ 'ਚ ਨਾ ਸੱਚਾਈ ਘੱਟ ਹੀ ਹੁੰਦੀ ਹੈ। ਚੁਕੰਦਰ, ਚਲੋ ਆਪਾਂ ਗੱਲ ਕਰਦੇ ਹਾਂ ਫਿਰ ਦੋ ਤਿੰਨ ਹਿੱਸਿਆਂ ਦੇ ਵਿੱਚ। ਚੁਕੰਦਰ ਇੱਕ ਬੜਾ ਤਗੜਾ ਪ੍ਰੀ ਵਰਕਆਊਟ ਦੀ ਤਰੀਕੇ ਨਾਲ ਕੰਮ ਕਰਦਾ ਹੈ ਐਕਸਰਸਾਈਜ਼ ਕਰਨ ਵਾਲੇ ਬੱਚਿਆਂ ਦੇ ਲਈ। ਨਾਈਟ੍ਰੇਟ ਬਹੁਤ ਜ਼ਬਰਦਸਤ ਹੁੰਦਾ ਤੇ ਬੜਾ ਫਾਇਦਾ ਕਰਦਾ ਹੈ। ਮੀਡੀਅਮ ਚੁਕੰਦਰ, ਇੰਨਾ ਕੁ ਜ਼ਰੂਰਤ ਹੈ। ਪ੍ਰੈਗਨੈਂਟ ਲੇਡੀ ਨੂੰ ਦਓਗੇ ਤਾਂ ਪ੍ਰੈਗਨੈਂਟ ਲੇਡੀ ਦਾ HB ਵਧਾਉਣ ਦਾ ਕੰਮ ਕਰਦਾ ਤੇ ਫਾਈਬਰ ਵੀ ਰਹਿੰਦਾ ਹੈਗਾ, ਠੀਕ ਹੈ ਜੀ। ਤੇ ਰੂਟੀਨ ਦੇ ਵਿੱਚ ਖਾਓਗੇ ਤਾਂ ਆਪਾਂ ਨੂੰ ਫਾਇਦਾ ਹੀ ਫਾਇਦਾ ਕਰਨਾ ਹੈ ਸਲਾਦ ਦੇ ਵਿੱਚ। ਔਰ ਇੱਕ ਡਾਇਬਟੀਜ਼ ਨੂੰ ਲੈ ਕੇ ਇੱਥੇ ਇੱਕ ਪੁਆਇੰਟ ਹੈ, ਕਿਉਂਕਿ ਚੁਕੰਦਰ ਦੇ ਵਿੱਚ ਜਿਹੜਾ ਹੈ ਕੁਝ ਕੰਟੈਂਟ ਐਸਾ ਰਹਿੰਦਾ ਜਿਹੜਾ ਬੰਦੇ ਦਾ ਸ਼ੂਗਰ ਲੈਵਲ ਵਧਾ ਸਕਦਾ ਹੈ। ਇਹਦੇ ਵਿੱਚ ਵੀ ਇੱਕ ਟਵਿਸਟ ਹੈ। ਜੇ ਅਸੀਂ ਚੁਕੰਦਰ ਦਾ ਨੂੰ ਕੱਦੂਕਸ ਕਰਕੇ ਦਹੀਂ ਦੇ ਵਿੱਚ ਰਾਇਤੇ ਦੇ ਰੂਪ ਚ ਲੈ ਲਈਏ, ਉਹਦੀ ਥੋੜੀ ਜਿਹੀ ਤਾਸੀਰ ਬਦਲ ਜਾਂਦੀ ਹੈ ਤੇ ਫਿਰ ਉਹ ਡਾਇਬਟੀਜ਼ ਵਾਲੇ ਵੀ ਲੈ ਸਕਦੇ ਹੈ।
ਜੀ, ਸਰਦੀਆਂ ਸ਼ੁਰੂ ਹੁੰਦੀਆਂ ਨੇ, ਘਰਾਂ ਦੇ ਵਿੱਚ ਪਿੰਨੀਆਂ, ਪੰਜੀਰੀਆਂ ਤੇ ਗਜਰੇਲੇ ਬਣਨੇ ਸ਼ੁਰੂ ਹੋ ਜਾਂਦੇ ਆ ਜੀ। ਇਹ ਬਣਾਉਣੇ ਕਿਵੇਂ ਚਾਹੀਦੇ ਜੋ ਸਾਡੀ ਸਿਹਤ ਲਈ ਵਧੀਆ ਰਹਿਣ ਜੀ?
ਵੈਸੇ ਤਾਂ ਮੈਂ ਕਹੂੰਗੀ ਜਿਹੜਾ ਟ੍ਰੈਡੀਸ਼ਨਲ ਤਰੀਕਾ ਸੀਗਾ ਆਪਦਾ ਕਿ ਘੀ ਦੇ ਵਿੱਚ ਬਣਾਓ ਤੇ ਕਰੋ, ਉਹ ਬੜਾ ਵਧੀਆ ਤਰੀਕਾ ਸੀਗਾ, ਬਟ ਇਹਨੂੰ ਨਾ ਅੱਜਕੱਲ ਅਸੀਂ ਅਬਿਊਜ਼ ਕਰਨ ਲੱਗ ਗਏ। ਤੇ ਅਸੀਂ ਕੀ ਕਰਦੇ ਹਾਂ ਵੀ ਦੇਸੀ ਘੀ ਦੀ ਥਾਂ ਅਸੀਂ ਉਹਦੇ 'ਚ ਓਲਿਵ ਆਇਲ ਵੀ ਪਾ ਲੈਂਦੇ ਹਾਂ, ਹੈਲਦੀ ਦੇ ਨਾਮ ਤੋਂ ਕੋਈ ਹੋਰ ਫੈਟ ਯੂਜ਼ ਕਰਨ ਲੱਗ ਜਾਂਦੇ ਹਾਂ। ਇੱਕ ਤਾਂ ਪਲੀਜ਼ ਉਹ ਕਰਨ ਦੀ ਲੋੜ ਹੀ ਨਹੀਂ ਹੈਗੀ ਸਾਨੂੰ। ਜੇ ਕੋਈ ਬਹੁਤਾ ਹੀ ਹੈਲਥ ਕੌਨਸ਼ੀਅਸ ਹੈ ਤਾਂ ਉਹ ਉਹਨਾਂ ਪ੍ਰੋਡਕਟਸ ਦਾ ਪਾਊਡਰ ਬਣਾ ਲੇ, ਜਿੱਦਾਂ ਡਰਾਈ ਫਰੂਟਸ ਦਾ ਪਾਊਡਰ ਹੈ, ਉਹ ਅਸੀਂ ਸਿੰਪਲ ਦੁੱਧ 'ਚ ਵੀ ਪਾ ਕੇ ਪੀ ਸਕਦੇ ਹਾਂ ਗਰਮ ਕਰਕੇ, ਉਹਦਾ ਫਾਇਦਾ ਤਾਂ ਤੁਹਾਨੂੰ ਮਿਲ ਹੀ ਜਾਣਾ ਹੈ, ਠੀਕ ਹੈ ਜੀ। ਅਗੇਨ ਫਿਰ ਇੱਕ ਬੜੀ ਵਧੀਆ ਟੈਕਨੀਕ ਹੈ, ਮਾਈਕ੍ਰੋਵੇਵ ਕਰ ਲਓ ਜਾਂ ਫਿਰ ਉਹਨੂੰ ਏਅਰ ਫਰਾਇਰ ਕਰ ਲਓ ਤੇ ਉਸ ਤੋਂ ਬਾਅਦ ਉਹ ਸਮਾਨ ਤੁਸੀਂ ਗ੍ਰਾਈਂਡ ਕਰ ਲਓ। ਔਰ ਅਕਸਰ ਮੈਂ ਬੀਪੀ ਵਾਲੇ ਜਿਹੜੇ ਮੇਰੇ ਮਰੀਜ਼ ਹੈ, ਜਿਨ੍ਹਾਂ ਨੂੰ ਡਾਇਬਟੀਜ਼ ਹੈ, ਉਹਨਾਂ ਨੂੰ ਮੈਂ ਇਹੀ ਗਾਈਡ ਕਰਦੀ ਹਾਂ। ਐਂਡ ਰਹੀ ਗੱਲ ਗਜਰੇਲੇ ਦੀ, ਉਹਨੂੰ ਅਸੀਂ ਘੱਟ ਘੀ 'ਚ ਭੁੰਨ ਕੇ ਜਾਂ ਫਿਰ ਸਿੱਧਾ ਡਾਇਰੈਕਟਲੀ ਦੁੱਧ 'ਚ ਉਬਾਲ ਕੇ ਗਾੜ੍ਹਾ ਕਰ ਲਈਏ, ਜੇ ਉਹਦਾ ਦੁੱਧ ਉੜਾ ਦਈਏ ਤਾਂ ਉਹ ਉਨਾ ਹੀ ਟੇਸਟੀ ਬਣਦਾ ਹੈਗਾ ਜਿਹੜਾ ਕਿ ਆਪਾਂ ਨਾਰਮਲ ਜਿਹਨੂੰ ਕਹਿੰਦੇ ਆ ਵੀ ਘੀ ਪਾ ਕੇ ਬਹੁਤ ਜ਼ਿਆਦਾ ਕਾੜ ਕਾੜ ਕੇ ਆਪਾਂ ਬਣਾਉਂਦੇ ਆ। ਤਾਂ ਇਦਾਂ ਆਪਾਂ ਟਰਾਈ ਕਰ ਸਕਦੇ ਹਾਂ।
ਜੀ ਮੈਮ, ਲੋਕ ਨਾ ਘਰਾਂ ਦੇ ਵਿੱਚ ਅਲਸੀ ਦੀਆਂ ਪਿੰਨੀਆਂ ਬਹੁਤ ਬਣਾਉਂਦੇ ਆ। ਫਿਰ ਨਾਲ ਹੀ ਇੱਕ ਤਬਕਾ ਇਹ ਵੀ ਹੈ ਜਿਹੜਾ ਕਹਿੰਦਾ ਕਿ ਅਲਸੀ ਦੀਆਂ ਪਿੰਨੀਆਂ ਬਣਾਉਣ ਦੀ ਬਜਾਏ ਅਲਸੀ ਨੂੰ ਪੀਸ ਲਓ ਤੇ ਉਹਨੂੰ ਦਹੀਂ ਦੇ ਵਿੱਚ ਪਾ ਕੇ ਤੁਸੀਂ ਖਾ ਸਕਦੇ ਹੋ ਜੀ। ਅਲਸੀ ਕਿਵੇਂ ਲਈਏ ਜਿਹੜੀ ਸਾਡੀ ਸਿਹਤ ਲਈ ਲਾਹੇਵੰਦ ਹੋਵੇ ਜੀ?
ਅਲਸੀ ਬਹੁਤ ਅੱਛਾ ਇੱਕ ਸੀਡ ਹੈਗਾ ਜਿਹਨੂੰ ਅਸੀਂ ਫਲੈਕਸ ਸੀਡਸ ਕਹਿੰਦੇ ਆ। ਓਮੇਗਾ ਦੇ ਇਹਦੇ ਚ ਕਨਸੈਂਟ੍ਰੇਸ਼ਨ ਹੁੰਦੀ ਹੈ ਫੈਟ ਦੀ, ਓਮੇਗਾ ਆਇਲ ਦੀ, ਔਰ ਇਹ ਵੈਜੀਟੇਰੀਅਨ ਲੋਕਾਂ ਲਈ ਤਾਂ ਬਹੁਤ ਹੀ ਵਧੀਆ ਸੋਰਸ ਹੈ ਓਮੇਗਾ ਦਾ।
ਅਲਸੀ ਦੀਆਂ ਨਾ ਤਰੀਕਾ ਉਹਦਾ ਇਹੀ ਹੈ ਕਿ ਜਾਂ ਤਾਂ ਤੁਸੀਂ ਉਹਨੂੰ ਰੋਸਟ ਕਰੋ ਜਾਂ ਉਹਨੂੰ ਜਰਮੀਨੇਟ ਕਰ ਦਿਓ। ਜਰਮੀਨੇਟ ਮਾਨੇ ਕਿ ਉਹਨੂੰ ਤੁਸੀਂ ਪਾਣੀ 'ਚ ਭਿਗੋ ਕੇ ਰੱਖੇ ਤੇ ਉਹ ਜੈਲੀ ਜਿਹੀ ਬਣ ਜਾਂਦੀ ਹੈ ਲੇਸਲੀ, ਉੱਦਾਂ ਖਾਓ, ਚਾਹੇ ਫਿਰ ਉਹਨੂੰ ਤੁਸੀਂ ਡਾਇਰੈਕਟਲੀ ਪੀ ਲਓ, ਦਹੀਂ 'ਚ ਮਿਕਸ ਕਰਕੇ ਖਾ ਲਓ। ਤੇ ਜੇ ਅਸੀਂ ਅਲਸੀ ਦਾ ਪਾਊਡਰ ਬਣਾਉਣਾ ਤਾਂ ਉਹਨੂੰ ਥੋੜ੍ਹਾ ਜਿਹਾ ਭੁੰਨੋ, ਤਲੋ ਨਾ। ਤਲ ਕੇ ਉਹਦਾ ਜਿਹੜਾ ਅੰਦਰ ਦੇ ਗੁਣ ਹੈ ਨਾ, ਉਹ ਸੜ ਜਾਣਗੇ। ਤਾਂ ਇਸ ਤੋਂ ਅੱਛਾ ਕਿ ਉਹਨੂੰ ਡਰਾਈ ਰੋਸਟ ਕਰਕੇ, ਕਿਉਂਕਿ ਉਹਦਾ ਆਪਦਾ ਤੇਲ ਵੀ ਹੁੰਦਾ, ਫਿਰ ਉਹਨੂੰ ਤੁਸੀਂ ਪਾਊਡਰ ਬਣਾ ਕੇ ਦੋਨੋਂ ਤਰੀਕੇ ਨਾਲ ਖਾ ਸਕਦੇ ਹੋ। ਭਾਵੇਂ ਤੁਸੀਂ ਦਹੀਂ ਦੇ ਉੱਤੇ ਪਾ ਲਓ, ਦੁੱਧ ਦੇ ਉੱਤੇ ਛਿੜਕ ਲਓ 5 ਗ੍ਰਾਮ ਇੱਕ ਚਮਚ, ਜਾਂ ਫਿਰ ਉਹਦੀ ਪਿੰਨੀ ਬਣਾ ਕੇ ਖਾ ਲਓ।
ਜੀ, ਤੇ ਮੈਮ ਜਿਵੇਂ ਸਰਦੀਆਂ ਸ਼ੁਰੂ ਹੁੰਦੀਆਂ ਨੇ ਨਾ, ਬੀਪੀ ਦੀ ਸਮੱਸਿਆ ਜਿਹੜੀ ਹੈ ਲਗਾਤਾਰ ਵਧਣ ਲੱਗ ਜਾਂਦੀ ਹੈ ਜੀ। ਗਰਮੀਆਂ ਦੇ ਵਿੱਚ ਕਿਤੇ ਨਾ ਕਿਤੇ ਫਿਰ ਵੀ ਕਹਿੰਦੇ ਕਿ ਬੀਪੀ ਠੀਕ ਰਹਿਣ ਲੱਗ ਜਾਂਦਾ, ਸਰਦੀਆਂ ਦੇ ਵਿੱਚ ਵਾਧਾ ਬਹੁਤ ਹੈ ਜੀ। ਉਦੋਂ ਇਨਸਾਨਾਂ ਨੂੰ ਕਿਹੋ ਜਿਹੀ ਡਾਈਟ ਲੈਣੀ ਚਾਹੀਦੀ ਹੈ ਕਿ ਉਹਨਾਂ ਦਾ ਬੀਪੀ ਜਿਹੜਾ ਜ਼ਿਆਦਾ ਵਧੇ ਨਾ ਜੀ?
ਦੇਖੋ, ਬੀਪੀ ਵੱਧ ਕਿਉਂ ਰਿਹਾ, ਪਹਿਲਾਂ ਉਹਦੇ ਤੇ ਗੱਲ ਕਰਨੀ ਮੈਨੂੰ ਲੱਗਦਾ ਜ਼ਿਆਦਾ ਜ਼ਰੂਰੀ ਹੈ। ਉਹਦਾ ਰੀਜ਼ਨ ਦੇਖੋ, ਗਰਮੀਆਂ ਦੇ ਵਿੱਚ ਨਾ ਸਾਡਾ ਵਾਟਰ ਇਨਟੇਕ ਬਹੁਤ ਰਹਿੰਦਾ ਹੈ ਤੇ ਕਿਤੇ ਨਾ ਕਿਤੇ ਡਾਇਰੋਟਿਕ ਇਫੈਕਟ, ਮਤਲਬ ਅਸੀਂ ਪਾਣੀ ਪੀਵਾਂਗੇ ਤੇ ਸਾਨੂੰ ਬਾਥਰੂਮ ਕਰਨ ਜਾਣਾ ਪਏਗਾ, ਉਹਦੇ ਕਰਕੇ ਉਹ ਇੱਕ ਸਰਕੂਲੇਸ਼ਨ ਬਣ ਜਾਂਦਾ ਤੇ ਬੀਪੀ ਜਿਹੜਾ ਬਲੱਡ ਦਾ ਪ੍ਰੈਸ਼ਰ ਹੈ ਉਹ ਮੇਨਟੇਨਡ ਰਹਿੰਦਾ। ਤੇ ਜਿਹੜੀਆਂ ਸਾਡੀਆਂ ਨਸਾਂ ਜਿਹੜੀਆਂ ਕਿ ਗਰਮੀਆਂ ਹੈ ਤਾਂ ਉਹਨਾਂ 'ਚ ਵੀ ਇੱਕ ਤਰ੍ਹਾਂ ਕਿਤੇ ਨਾ ਕਿਤੇ ਹਾਈਡਰੇਸ਼ਨ ਕਰਕੇ ਔਰ ਈਜ਼ੀ ਫੂਡ ਕਰਕੇ ਉਹਨਾਂ ਰਿਲੈਕਸਡ ਰਹਿੰਦੀਆਂ। ਅੱਛਾ, ਸਰਦੀਆਂ 'ਚ ਔਰ ਇੱਕ ਹੋਰ ਚੀਜ਼, ਅਸੀਂ ਐਕਸਰਸਾਈਜ਼ ਬਹੁਤ ਕਰਦੇ ਹਾਂ ਗਰਮੀਆਂ 'ਚ, ਆਮ ਤੌਰ ਤੇ ਤੋਰਾ ਫੇਰਾ ਵੱਧ ਰੱਖਦੇ ਹਾਂ, ਜਦਕਿ ਸਰਦੀਆਂ ਵਿੱਚ ਇਹਦੇ ਨਾਲ ਬਿਲਕੁਲ ਓਪੋਜ਼ਿਟ ਹੋ ਜਾਂਦਾ ਹੈ। ਬਾਡੀ ਨੂੰ ਆਪਦਾ ਇੱਕ ਥਰਮੋਸਟੈਟ ਮੇਨਟੇਨ ਕਰਨ ਲਈ, ਟੈਂਪਰੇਚਰ ਮੇਨਟੇਨ ਕਰਨ ਦੇ ਲਈ ਜ਼ਿਆਦਾ ਮਿਹਨਤ ਕਰਨੀ ਪੈਂਦੀ ਹੈ, ਬੀਪੀ ਵੱਧਦਾ ਹੈ। ਪਾਣੀ ਦਾ ਇਨਟੇਕ ਆਪਾਂ ਘਟਾਤਾ, ਬਾਰ-ਬਾਰ ਅਸੀਂ ਚਾਹ, ਕੌਫੀ, ਗਰਮ ਦੁੱਧ ਇਹਦੇ ਤੇ ਤਵੱਜੋ ਦਿੰਦੇ ਹਾਂ ਰਾਦਰ ਕਿ ਜ਼ਿਆਦਾ ਪਾਣੀ ਦੇ ਇਨਟੇਕ ਤੇ। ਫਿਰ ਕਿਤੇ ਨਾ ਕਿਤੇ ਸਾਡਾ ਫਰਾਈਡ ਜਿਹੜਾ ਖਾਣ ਪੀਣ ਦਾ ਚੀਜ਼ਾਂ ਹੈਗੀਆਂ, ਜਿੱਦਾਂ ਆਪਾਂ ਪਹਿਲਾਂ ਗੱਲ ਕੀਤੀ ਕਿ ਪਿੰਨੀਆਂ, ਪੰਜੀਰੀਆਂ ਜਾਂ ਪਰੌਂਠੇ, ਪਕੌੜੇ, ਇਹ ਵੱਧ ਜਾਂਦੇ ਆ। ਤਾਂ ਇਹ ਕਾਰਨ ਸਾਡੇ ਸਾਹਮਣੇ ਹੈ। ਇਹਨਾਂ ਚੀਜ਼ਾਂ ਨੂੰ ਘਟਾਉਣਾ ਪਏਗਾ। ਪਾਣੀ ਦਾ ਇਨਟੇਕ, ਨਾਨ ਫਰਾਈਡ ਫੂਡ, ਤਲਿਆ ਖਾਣਾ, ਉਹਨੂੰ ਵੀ ਘਟਾਉਣਾ ਪਏਗਾ, ਨਮਕ ਘਟਾਉਣਾ ਪਏਗਾ, ਬੀਪੀ ਮੇਨਟੇਨ ਹੋ ਜਾਏਗਾ। ਐਂਡ ਜੇ ਆਪਾਂ ਕੁਛ ਵੀ ਨਹੀਂ ਕਰ ਪਾ ਰਹੇ ਨਾ, ਤਾਂ ਐਟਲੀਸਟ ਸੈਰ ਲਈ ਜ਼ਰੂਰ ਨਿਕਲੋ ਠੀਕ ਟਾਈਮ ਤੇ।
ਜੀ ਮੈਮ, ਤੁਸੀਂ ਠੀਕ ਟਾਈਮ ਦੀ ਗੱਲ ਕੀਤੀ ਹੈ, ਸੈਰ ਤੇ ਜ਼ਰੂਰ ਨਿਕਲਣਾ ਚਾਹੀਦਾ ਹੈ। ਸਹੀ ਸਮਾਂ ਸੈਰ ਦਾ ਕਿਹੜਾ ਹੁੰਦਾ ਹੈ ਸਰਦੀਆਂ ਦੇ ਵਿੱਚ ਜੀ?
ਦੇਖੋ, ਸਰਦੀਆਂ ਦੇ ਵਿੱਚ ਐਕਚੁਅਲੀ ਤਾਂ ਸਹੀ ਸਮਾਂ ਮੈਂ ਕਹੂੰਗੀ ਕਿ 8-9 ਵਜੇ ਤੋਂ ਬਾਅਦ, ਕਾਰਨ ਉਦੋਂ ਤੱਕ ਤੁਹਾਡਾ ਜਿਹੜਾ ਟੈਂਪਰੇਚਰ ਹੈ ਸਰਾਊਂਡਿੰਗ ਦਾ ਉਹ ਠੀਕ ਹੁੰਦਾ ਹੈ। ਅਗਰ ਅਸੀਂ ਸਵੇਰੇ ਸਵੇਰੇ ਨਿਕਲਾਂਗੇ ਜਾਂ ਬਹੁਤ ਹਨੇਰੇ ਪਏ, ਜਦੋਂ ਕੁਦਰਤਨ ਤੌਰ ਤੇ ਟੈਂਪਰੇਚਰ ਘੱਟ ਹੈਗਾ, ਉਦੋਂ ਬਾਡੀ ਜਿਹੜੀ ਹੈ ਕਈ ਵਾਰੀ ਬਹੁਤ ਇੱਕ ਕਹਿੰਦੇ ਨਾ ਨੈਗੇਟਿਵਲੀ ਇਫੈਕਟ ਕਰਦੀ ਹੈ, ਤੁਹਾਡੀ ਸਿਹਤ ਤੇ ਬਹੁਤ ਗੰਦਾ ਇੰਪੈਕਟ ਹੋ ਸਕਦਾ ਹੈ। ਤਾਂ ਇਸ ਕਰਕੇ ਕੋਸ਼ਿਸ਼ ਕਰੋ ਕਿ ਤੁਸੀਂ ਉਸ ਟਾਈਮ ਨਿਕਲੋ ਧੁੱਪਾਂ ਧੁੱਪਾਂ ਦੇ ਵੇਲੇ ਤੇ ਨਾਲੇ ਕਵਰ ਕਰਕੇ ਨਿਕਲੋ ਆਪਦੇ ਆਪ ਨੂੰ, ਜਿਹਦੇ ਨਾਲ ਬਾਡੀ ਦਾ ਟੈਂਪਰੇਚਰ ਜਿਹੜਾ ਉਹ ਮੇਨਟੇਨਡ ਰਹੇ, ਸਪੈਸ਼ਲੀ ਬਜ਼ੁਰਗ।
ਜੀ, ਤੇ ਮੈਮ ਹੁਣ ਗੱਲ ਕਰਦੇ ਹਾਂ ਗਰਮ ਪਾਣੀ ਦੀ ਜੀ। ਅਕਸਰ ਹੀ ਲੋਕ ਕਹਿੰਦੇ ਆ ਕਿ ਖਾਧਾ ਪੀਤਾ ਜਿਹੜਾ ਨਾ ਹਜ਼ਮ ਹੋ ਜਾਂਦਾ ਜੇ ਅਸੀਂ ਗਰਮ ਪਾਣੀ ਪੀ ਲੈਂਦੇ ਆ, ਤੇ ਲੋਕ ਜਿਹੜਾ ਗਰਮ ਪਾਣੀ ਬਹੁਤ ਪੀਣਾ ਸ਼ੁਰੂ ਕਰ ਦਿੰਦੇ ਆ ਜੀ। ਗਰਮ ਪਾਣੀ ਦੇ ਸਰੀਰ ਨੂੰ ਕਿੰਨੇ ਕੁ ਫਾਇਦੇ ਹੋ ਜਾਂਦੇ ਆ, ਜਾਂ ਫਿਰ ਇੱਕ ਮੇਥੀ ਹੈ ਦੂਜੇ ਪਾਣੀ ਵਾਂਗ ਹੀ ਹੁੰਦਾ ਇਹ ਜੀ?
ਜ਼ਿਆਦਾ ਤਾਂ ਮੈਂ ਇਹ ਕਹੂੰਗੀ ਮਿੱਥ ਹੈ, ਕਿਉਂਕਿ ਗਰਮ ਪਾਣੀ ਨਾਲ ਦੇਖੋ ਬੇਸ ਮਿਲਦਾ, ਥੋੜਾ ਜਿਹਾ ਡਾਈਜੈਸ਼ਨ ਨੂੰ ਹੈਲਪ ਹੁੰਦੀ ਹੈ ਕਿ ਖਾਣਾ ਖਾ ਰਹੇ ਹਾਂ ਤੇ ਥੋੜਾ ਥੋੜਾ ਅਗਰ ਅਸੀਂ ਸਿਪ ਸਿਪ ਕਰਕੇ ਪਾਣੀ ਪੀ ਰਹੇ ਹਾਂ, ਉਹਦੇ ਨਾਲ ਥੋੜਾ ਜਿਹਾ ਈਜ਼ੀਲੀ ਡਾਈਜੈਸਟ ਹੋ ਜਾਂਦਾ ਹੈ। ਬਟ ਇਸ ਤੋਂ ਉੱਪਰ ਇਹਦਾ ਕੋਈ ਫਾਇਦਾ ਨਹੀਂ ਹੈ। ਹਾਂ, ਅਗਰ ਸਾਨੂੰ ਸਰਦੀਆਂ ਹੈ, ਸਰਦੀਆਂ ਦੇ ਵਿੱਚ ਵੈਸੇ ਹੀ ਸਾਡਾ ਦਿਲ ਨਹੀਂ ਕਰ ਰਿਹਾ ਠੰਡਾ ਪਾਣੀ ਪੀਣ ਦਾ, ਤੇ ਗਰਮ ਪਾਣੀ ਪੀ ਸਕਦੇ ਹਾਂ। ਬਟ ਇਹ ਚੀਜ਼ ਮੈਂ ਸਟ੍ਰਿਕਟਲੀ ਕਹੂੰਗੀ ਕਿ ਇਹ ਮਿੱਥ ਤੋਂ ਜ਼ਿਆਦਾ ਕੁਝ ਨਹੀਂ ਹੈ ਕਿ ਗਰਮ ਪਾਣੀ ਪੀਣ ਨਾਲ ਤੁਹਾਨੂੰ ਐਕਸਟਰਾ ਕੋਈ ਬੈਨੀਫਿਟ ਮਿਲੂਗਾ, ਬਿਲਕੁਲ ਨਹੀਂ ਮਿਲਣ ਵਾਲਾ।
ਜੀ ਮੈਮ, ਪਿੰਡਾਂ ਦੇ ਵਿੱਚ ਨਾ ਇੱਕ ਚੀਜ਼ ਬਹੁਤ ਜ਼ਿਆਦਾ ਪ੍ਰਚਲਿਤ ਹੈ ਕਿ ਉਹ ਕਹਿੰਦੇ ਕਿ ਮਾਈਕ੍ਰੋਵੇਵ ਦੇ ਵਿੱਚ ਖਾਣਾ ਗਰਮ ਕਰਕੇ ਨਹੀਂ ਖਾਣਾ ਚਾਹੀਦਾ ਜੀ, ਇਹ ਸਿਹਤ ਲਈ ਨੁਕਸਾਨਦਾਇਕ ਹੁੰਦਾ ਆ। ਇਸ ਗੱਲ ਦੇ ਵਿੱਚ ਸੱਚਾਈ ਹੈ ਜਾਂ ਇੱਕ ਮਿੱਥ ਹੀ ਹੈ ਜੀ?
ਦੇਖੋ, ਕਿਤੇ ਵੀ ਕੋਈ ਮੈਡੀਕਲ ਐਵੀਡੈਂਸ ਨਹੀਂ ਹੈ ਕਿ ਮਾਈਕ੍ਰੋਵੇਵ ਹੀਟਡ ਫੂਡ ਪੋਇਜ਼ਨਸ ਹੋ ਜਾਂਦਾ ਹੈ ਜਾਂ ਕੈਂਸਰਸ ਹੋ ਜਾਂਦਾ ਹੈ ਜਾਂ ਕਿਸੇ ਤਰੀਕੇ ਨਾਲ ਨੁਕਸਾਨ ਕਰੇਗਾ। ਬਿਲਕੁਲ ਇਹ ਮਿੱਥ ਹੈਗਾ। ਤੁਸੀਂ ਆਰਾਮ ਨਾਲ, ਮੇਰੇ ਆਪਦੇ ਘਰੇ ਜਿਹੜਾ ਮਾਈਕ੍ਰੋਵੇਵ ਅਸੀਂ ਯੂਜ਼ ਕਰਦੇ ਹਾਂ ਐਂਡ ਐਸਾ ਕੋਈ ਵੀ ਕਾਰਨ ਨਹੀਂ ਜਿਹਦੇ ਕਰਕੇ ਅਸੀਂ ਮਾਈਕ੍ਰੋਵੇਵ ਨਾ ਯੂਜ਼ ਕਰੀਏ। ਪਰ ਫਿਰ ਵੀ ਅਗਰ ਤੁਹਾਡਾ ਦਿਲ ਨਾ ਮੰਨੇ ਤਾਂ ਤੁਸੀਂ ਆਪਦਾ ਪੈਨ ਜਾਂ ਕੜਾਈ ਦੇ ਵਿੱਚ ਗਰਮ ਕਰੋ ਖਾਣਾ।
ਮੈਮ, ਜਿਵੇਂ ਸਰਦੀਆਂ ਸ਼ੁਰੂ ਹੁੰਦੀਆਂ ਹੈਗੀਆਂ ਨਾ, ਤਾਂ ਲੋਕਾਂ ਨੂੰ ਕਈ ਵਾਰੀ ਨਾ ਜ਼ੁਕਾਮ ਤੇ ਖੰਘ ਬਹੁਤ ਲੱਗਦੇ ਆ ਜੀ। ਅਜਿਹੇ ਲੋਕਾਂ ਨੂੰ ਕਿਹੋ ਜਿਹੀ ਡਾਈਟ ਲੈਣੀ ਚਾਹੀਦੀ ਹੈ ਜੀ?
ਕਾਰਨ ਦੇਖੋ ਉਹਦਾ ਜ਼ੁਕਾਮ ਔਰ ਖਾਂਸੀ ਹੋਣ ਦਾ, ਕਿਉਂਕਿ ਵਿਟਾਮਿਨ ਸੀ ਦਾ ਇਨਟੇਕ ਅਸੀਂ ਘੱਟ ਲੈਂਦੇ ਆ। ਯੂਜੂਅਲੀ ਅਸੀਂ ਸੰਤਰੇ, ਮਸੰਮੀ, ਨਿੰਬੂ ਪਾਣੀ ਜ਼ਿਆਦਾਤਰ ਗਰਮੀਆਂ 'ਚ ਕੰਜ਼ਿਊਮ ਕਰਦੇ ਆ। ਜਿੱਦਾਂ ਹੀ ਸਰਦੀਆਂ ਸ਼ੁਰੂ ਹੋਈਆਂ, ਵੀ ਠੰਡ ਨਾ ਲੱਗ ਜੇ, ਮਿੱਥ ਦੇ ਤਹਿਤ ਅਸੀਂ ਨਾ ਨਿੰਬੂ ਹਟਾ ਦਿੰਨੇ ਆ, ਅਸੀਂ ਸੰਤਰੇ ਜਾਂ ਅਸੀਂ ਮਸੰਮੀ ਖਾਣੀ ਬੰਦ ਕਰ ਦਿੰਨੇ ਆ, ਅਚਾਰ ਖਾਣਾ ਬੰਦ ਕਰ ਦਿੰਨੇ ਆ। ਇਸ ਚੀਜ਼ ਨੂੰ ਰਾਦਰ ਜ਼ਰੂਰ ਜ਼ਿਆਦਾ ਕਰੋ, ਖਾਓ। ਐਂਡ ਸੈਕੰਡਲੀ, ਪਾਣੀ ਦਾ ਇਨਟੇਕ ਬਹੁਤ ਵਧੀਆ ਰੱਖੋ ਤੇ ਪ੍ਰੋਟੀਨ ਦੇ ਸੋਰਸਸ ਦੇਖੋ, ਵਿਟਾਮਿਨ ਸੀ ਪਲੱਸ ਪ੍ਰੋਟੀਨ ਦੋ ਚੀਜ਼ਾਂ ਹੈਗੀਆਂ ਜਿਹਨੇ ਤੁਹਾਡੀਆਂ ਬਿਮਾਰੀਆਂ ਨੂੰ ਕੰਟਰੋਲ ਕਰਨਾ ਹੈ। ਔਰ ਇੱਕ ਹੋਰ, ਅਕਸਰ ਅਸੀਂ ਘਰਾਂ 'ਚ ਦੇਖਦੇ ਹਾਂ ਕਿ ਲੋਕ ਨਾ ਫਨੈਲ ਦੀਆਂ ਗੋਲੀਆਂ ਪਾ ਪਾ ਕੇ ਆਪਣੇ ਗਰਮ ਕੱਪੜੇ ਸਟੋਰ ਕਰਦੇ ਆ। ਕੰਬਲ ਹੋ ਗਏ, ਰਜਾਈਆਂ ਹੋ ਗਏ, ਸਵੈਟਰਸ ਹੋ ਗਏ, ਇਨਰ ਹੋ ਗਏ, ਗਰਮ ਕੱਪੜੇ ਹੋਰ ਜਿਹੜੇ ਵੀ ਕੋਈ ਤੁਹਾਡੇ ਥਰਮਲ ਹੈ। ਇਹ ਸਭ ਤੋਂ ਗਲਤ ਟੈਕਨੀਕ ਹੈ।
ਜੀ ਮੈਮ, ਉਹ ਕਿਵੇਂ, ਥੋੜਾ ਜਿਹਾ ਦੱਸੋ ਜੀ।
ਫਿਨਾਇਲ ਦੀਆਂ ਗੋਲੀਆਂ ਜਾਂ ਜਿਹੜੇ ਆਪਣੇ ਜਿਹੜੇ ਵੀ ਬ੍ਰਾਂਡ ਇਦਾਂ ਦੇ ਆਉਂਦੇ ਆ, ਜਿਹੜੀ ਗੋਲੀਆਂ ਦਾ ਰੂਪ ਬਦਲ ਕੇ ਆਪਾਂ ਨੂੰ ਸਟੋਰ ਕਰਨ ਦੀ ਉਹ ਦਿੰਨੇ ਆ, ਚੱਕਰ ਕੀ ਹੁੰਦਾ ਜੀ, ਉਹਨਾਂ ਦੇ ਓਡਰ, ਉਹਨਾਂ ਦੀ ਜਿਹੜੀ ਸਮੈਲ ਹੈ ਬਹੁਤ ਸਟਰੋਂਗ ਹੁੰਦੀ ਹੈ ਔਰ ਉਹ ਸਾਡੇ ਸਿਸਟਮ ਨੂੰ ਇਰੀਟੇਟ ਕਰਦੀ ਹੈ। ਉਹਦਾ ਸਿਸਟਮ, ਸਾਡੀ ਬਾਡੀ ਉਹਨੂੰ ਕਿੱਦਾਂ ਜਵਾਬ ਦਿੰਦੀ ਹੈ? ਜ਼ੁਕਾਮ ਦੇ ਰੂਪ ਦੇ ਵਿੱਚ ਖਾਂਸੀ ਸ਼ੁਰੂ ਹੋ ਜਾਂਦੀ ਹੈ, ਬ੍ਰੋਂਕੋਸਪੈਜ਼ਮ ਹੋ ਜਾਂਦਾ ਹੈ, ਨੇਜ਼ਲ ਕੰਜੈਸ਼ਨ ਹੋ ਜਾਂਦਾ ਹੈ। ਔਰ ਜਿਹੜਾ ਕੱਪੜਿਆਂ ਦੇ ਵਿੱਚੋਂ ਮਾਈਕਰੋ ਫਾਈਬਰ ਨਿਕਲਦਾ ਨਾ ਥੋੜਾ ਥੋੜਾ ਜਿਹਾ, ਉਹ ਕਰਦਾ ਇਹ ਚੀਜ਼ਾਂ ਨੂੰ ਕਾਜ਼। ਪਲੱਸ ਬੈਕਟੀਰੀਅਲ ਤੇ ਵਾਇਰਲ ਇਨਫੈਕਸ਼ਨ, ਜਿਹੜਾ ਕਿ ਅੱਜ ਕੱਲ੍ਹ ਦੇ ਸੀਜ਼ਨ 'ਚ ਬਹੁਤ ਹੈ, ਤਾਂ ਫਿਰ ਉਹ ਇੱਕ ਵੇਵ ਜਿਹੀ ਉੱਠਦੀ ਹੈ ਤੇ ਸਾਰੇ ਜਣੇ ਸਾਨੂੰ ਖੰਘਦੇ ਹੋਏ ਜਾਂ ਜ਼ੁਕਾਮ ਦੇ ਨਾਲ ਮਿਲਦੇ ਹੈ। ਤੇ ਇਹ ਚੀਜ਼ਾਂ ਦਾ ਧਿਆਨ ਰੱਖਣਾ ਹੈ ਵੀ ਜਾਂ ਤਾਂ ਪ੍ਰੋਪਰ ਡਰਾਈ ਕਲੀਨ ਕਰਾਓ ਜਾਂ ਫਿਰ ਨੈਚੁਰਲ ਤਰੀਕੇ ਲੱਭੋ, ਜਿੱਦਾਂ ਨਿੰਮ ਦੇ ਪੱਤੇ ਪਾ ਤੇ, ਸਾਬਣ ਵੀ ਕਈ ਲੋਕ ਕੱਟ ਕੇ ਪਾ ਦਿੰਦੇ ਆ, ਲੌਂਗ ਸਟੋਰ ਕਰਕੇ ਰੱਖਤੇ ਕੱਪੜਿਆਂ 'ਚ। ਇਹ ਚੀਜ਼ਾਂ ਨਾ ਨੁਕਸਾਨ ਨਹੀਂ ਕਰਦੀਆਂ ਸਾਨੂੰ ਤੇ ਇਦਾਂ ਆਪਾਂ ਆਪਣਾ ਸਮਾਨ ਸਟੋਰ ਕਰੀਏ।
ਜੀ ਮੈਮ, ਮੋਟਾਪੇ ਦੀ ਗੱਲ ਕਰਦੇ ਆ। ਜਿਵੇਂ ਕਹਿੰਦੇ ਸਰਦੀਆਂ ਸ਼ੁਰੂ ਹੁੰਦੀਆਂ ਨੇ, ਕਿਤੇ ਨਾ ਕਿਤੇ ਭਾਰ ਵਧਣੇ ਜਿਹੜੇ ਆ ਸ਼ੁਰੂ ਹੋ ਜਾਂਦੇ ਆ ਤੇ ਲੋਕ ਕਹਿੰਦੇ ਆ ਕਿ ਸਰਦੀਆਂ ਦੇ ਵਿੱਚ ਜਿਹੜਾ ਭਾਰ ਘਟਾਉਣਾ ਬਹੁਤ ਔਖਾ ਆ। ਇਸ ਗੱਲ ਦੇ ਵਿੱਚ ਸੱਚਾਈ ਹੈ ਜਾਂ ਇੱਕ ਮਿੱਥ ਹੈਗੀ ਹੈ ਜੀ?
ਇਹ ਮਿੱਥ ਹੈ। ਮਿੱਥ ਇਸ ਤਰ੍ਹਾਂ ਹੈਗੀ ਕਿ ਸਰਦੀਆਂ ਦੇ ਵਿੱਚ ਅਸੀਂ ਖਾਣਾ ਪੀਣਾ ਖਰਾਬ ਕਰ ਲੈਂਦੇ ਆ। ਅਸੀਂ ਸ਼ੌਂਕ ਦੇ ਤਹਿਤ ਅਸੀਂ ਪਕੌੜੇ, ਫਰਾਈਡ ਸਮਾਨ, ਪਰੌਂਠੇ ਤਲ ਤਲ ਕੇ, ਫਿਰ ਜੀ ਸੁਗਾਤ ਸਰਦੀਆਂ ਦੀ ਕਿ ਆਪਾਂ ਚਵਨਪ੍ਰਾਸ਼ ਵੀ ਖਾਂਦੇ ਆ, ਉਹ ਵੀ ਕੈਲਰੀਜ਼ ਬਹੁਤ ਹੁੰਦੀਆਂ, ਫਾਇਦਾ ਤਾਂ ਹੁੰਦਾ ਹੈ ਕੈਲਰੀਜ਼। ਅਲਸੀ ਦੀਆਂ ਪਿੰਨੀਆਂ, ਨਾਰਮਲ ਪਿੰਨੀਆਂ ਆਪਦੀਆਂ, ਬੇਸਨ ਦੇ ਲੱਡੂ, ਇਹ ਸਾਰਿਆਂ ਦਾ ਇਨਟੇਕ ਵੱਧ ਜਾਂਦਾ ਤੇ ਸਾਗ ਦੇ ਉੱਤੇ ਪਾ ਪਾ ਕੇ ਘੀ ਖਾਣਾ ਜਾਂ ਮੱਖਣ ਖਾਣਾ, ਇਹ ਚੀਜ਼ਾਂ ਨੂੰ ਨਾ ਵਨਸ ਅ ਡੇ ਰੱਖੋ ਤਾਂ ਉਹਦੇ ਨਾਲ ਤੁਹਾਨੂੰ ਕੋਈ ਨੁਕਸਾਨ ਨਹੀਂ ਹੋਊਗਾ, ਬਲਕਿ ਫਾਇਦਾ ਹੋਊਗਾ। ਔਰ ਜਿਹੜੀ ਐਕਸਰਸਾਈਜ਼ ਆਪਾਂ ਘਟਾ ਕੇ ਰਜਾਈਆਂ 'ਚ ਦੁਬਕ ਕੇ ਬੈਠ ਜਾਂਦੇ ਆ, ਉਹ ਵੀ ਬੰਦ ਕਰਨੀ ਪਏਗੀ। ਤਾਂ ਇਹ ਚੀਜ਼ਾਂ।
ਮੈਮ, ਜਿਹੜਾ ਭਾਰ ਹੈਗਾ ਆ ਸਰਦੀਆਂ ਦੇ ਵਿੱਚ ਜ਼ਿਆਦਾ ਘਟਦਾ ਹੈ ਜਾਂ ਗਰਮੀਆਂ ਦੇ ਵਿੱਚ ਜ਼ਿਆਦਾ ਘਟ ਸਕਦਾ ਆ ਜੀ?
ਦੇਖੋ, ਆਈਡਲੀ ਤਾਂ ਸਰਦੀਆਂ 'ਚ ਜ਼ਿਆਦਾ ਘਟਣਾ ਚਾਹੀਦਾ ਕਿਉਂਕਿ ਮੈਟਾਬੋਲਿਜ਼ਮ ਤੁਹਾਡਾ ਬਹੁਤ ਫਾਸਟ ਹੋਇਆ ਹੁੰਦਾ ਹੈ, ਤੁਹਾਨੂੰ ਬਾਡੀ ਨੂੰ ਆਪਣੀ ਨੂੰ ਮਿਹਨਤ ਕਰਨੀ ਪੈਂਦੀ ਹੈ ਉਹ ਥਰਮੋਸਟੈਟ ਜਾਂ ਟੈਂਪਰੇਚਰ ਮੇਨਟੇਨ ਕਰਨ ਲਈ। ਤੇ ਇਸ ਕਰਕੇ ਮੈਂ ਕਹੂੰਗੀ ਕਿ ਸਰਦੀਆਂ 'ਚ weight ਘਟਾਉਣਾ ਜ਼ਿਆਦਾ ਸੌਖਾ ਹੈ ਕਿਉਂਕਿ ਬਾਡੀ ਦੀ ਕੁਦਰਤਨ ਤੌਰ ਤੇ ਡਿਮਾਂਡ ਵਧੀ ਹੋਈ ਹੈ ਤੇ ਉਹ ਡਿਮਾਂਡ ਨੂੰ ਜਿਹੜਾ ਤੁਸੀਂ ਪੂਰਾ ਕਰਨਾ ਹੈ, ਬਸ ਸਮਝਦਾਰੀ ਨਾਲ ਪੂਰਾ ਕਰਨਾ ਹੈ।
ਜੀ, ਤੇ ਮੈਮ ਆਪਾਂ ਆਪਣੀ ਸਕਿਨ ਦਾ ਧਿਆਨ ਕਿਵੇਂ ਰੱਖ ਸਕਦੇ ਹਾਂ ਸਰਦੀਆਂ ਦੇ ਵਿੱਚ ਜੀ?
ਬੜਾ ਇੰਪੋਰਟੈਂਟ ਕੁਐਸਚਨ ਹੈ ਜੀ। ਅਕਸਰ ਸਰਦੀਆਂ ਦੇ ਵਿੱਚ ਲੋਕਾਂ ਦੀ ਸਕਿਨ ਟੈਨ ਹੁੰਦੀ ਹੈ, ਪਿਗਮੈਂਟੇਸ਼ਨ ਹੋ ਜਾਂਦੀ ਹੈ, ਡਾਰਕ ਪੈਚਸ, ਮੈਲਾਜ਼ਮਾ ਹੋ ਜਾਂਦਾ ਹੈ। ਇਹਦੇ ਲਈ ਸਭ ਤੋਂ ਪਹਿਲੀ ਗੱਲ, ਔਰ ਤੁਸੀਂ ਦੇਖੋਗੇ ਬਹੁਤ ਰੁੱਖੀ ਰੁੱਖੀ ਜਿਹੀ ਰਹਿਣ ਲੱਗ ਜਾਂਦੀ ਹੈ, ਰਿੰਕਲੀ, ਡਰਾਈ। ਤਾਂ ਸਭ ਤੋਂ ਪਹਿਲਾਂ ਤਾਂ ਹਾਈਡਰੇਸ਼ਨ, ਪਾਣੀ ਨੂੰ ਕੰਪਰੋਮਾਈਜ਼ ਨਹੀਂ ਕਰਨਾ। 3 ਤੋਂ 4 ਲੀਟਰ ਨਾਰਮਲ ਪਾਣੀ ਦਾ ਇਨਟੇਕ ਰੱਖੋ, ਸੂਪਸ ਐਡ ਕਰੋ, ਲੈਮਨ ਵਾਟਰ ਜ਼ਰੂਰ ਐਡ ਕਰਨਾ, ਨਿੰਬੂ ਪਾਣੀ ਬਿਨਾਂ ਚੀਨੀ ਦੇ, ਥੋੜਾ ਜਿਹਾ ਨਮਕ ਪਾ ਕੇ। ਔਰ ਇਸ ਤੋਂ ਨਾਲ ਨਾਲ ਸਨਸਕਰੀਨ SPF 50 and above, ਬਿਨਾਂ ਸਨਸਕਰੀਨ ਦੇ ਧੁੱਪੇ ਨਾ ਬੈਠੋ। ਤੋ ਇਹ ਕੁਝ ਚੀਜ਼ਾਂ ਹੈਗੀਆਂ ਤੇ ਇਹਦੇ ਤੋਂ ਇਲਾਵਾ ਕੁਝ ਅੱਛੇ ਬ੍ਰਾਂਡਸ ਹੈਗੇ ਆ, ਉਹਨਾਂ ਦੀ ਪਲੀਜ਼ ਮੋਇਸਚਰਾਈਜ਼ਰ ਜ਼ਰੂਰ ਵਰਤੋ। ਅਗੇਨ, ਜੇ ਤੁਸੀਂ ਘਰ ਦੇ ਅੰਦਰ ਹੋ, ਬਾਹਰ ਹੋ, ਸਨਸਕਰੀਨ ਨੂੰ ਤੁਸੀਂ ਬਿਲਕੁਲ ਕੰਪਰੋਮਾਈਜ਼ ਨਹੀਂ ਕਰਨਾ।
ਜੀ ਮੈਮ, ਸਰਦੀਆਂ ਸ਼ੁਰੂ ਹੁੰਦੀਆਂ ਨੇ, ਲੋਕ ਬਾਜਰੇ ਦੀ ਰੋਟੀ ਬਹੁਤ ਖਾਂਦੇ ਆ ਜੀ। ਇਹਦੇ ਕਿੰਨੇ ਕੁ ਫਾਇਦੇ ਤੇ ਕਿੰਨੇ ਕੁ ਨੁਕਸਾਨ ਹੋ ਜਾਂਦੇ ਆ ਜੀ?
ਦੇਖੋ, ਬਾਜਰਾ ਬੜਾ ਅੱਛਾ ਗ੍ਰੇਨ ਹੈ। ਬਾਜਰੇ ਦੀ ਖਿਚੜੀ, ਬਾਜਰੇ ਦੀ ਰੋਟੀ ਅੱਛੀ ਚੀਜ਼ ਹੈ, ਇਹਨੂੰ ਜ਼ਰੂਰ ਇਨਕਲੂਡ ਕਰੋ। ਬਟ ਇਹ ਕਈ ਵਾਰੀ ਨਾ ਹੈਵੀ ਹੋ ਜਾਂਦੀ ਹੈ ਤੁਹਾਡੇ ਪੇਟ ਲਈ, ਤਾਂ ਇਹਨੂੰ ਰੋਜ਼-ਰੋਜ਼ ਨਹੀਂ ਖਾਣਾ ਆਪਾਂ। ਵਨਸ ਇਨ ਅ ਵਾਈਲ, ਕਦੀ ਹਫਤੇ 'ਚ ਦੋ ਕੁ ਵਾਰੀ ਖਾ ਲਈ, ਤਿੰਨ ਵਾਰੀ ਖਾ ਲਈ, ਤੇ ਤੁਹਾਡਾ ਸਿਸਟਮ ਤੁਹਾਡਾ ਸਾਥ ਦੇਗਾ। ਤੁਸੀਂ ਕਿਉਂਕਿ ਸ਼ੁਰੂ ਤੋਂ ਤਾਂ ਨਹੀਂ ਨਾ ਖਾ ਰਹੇ, ਤੇ ਤੁਹਾਡਾ ਸਿਸਟਮ ਉਹੀ ਚੀਜ਼ਾਂ ਨੂੰ ਆਰਾਮ ਨਾਲ ਡਾਈਜੈਸਟ ਕਰ ਸਕਦਾ ਜਿਹੜੀ ਤੁਸੀਂ ਬਚਪਨ ਤੋਂ ਖਾਧੀ ਹੋਵੇ। ਤੇ ਜੇ ਤੁਸੀਂ ਕੋਈ ਨਵੀਂ ਚੀਜ਼ ਸੀਜ਼ਨ ਦੀ ਇੰਟਰੋਡਿਊਸ ਕਰ ਰਹੇ ਹੋ, ਤਾਂ ਉਹਨੂੰ ਤੁਸੀਂ ਓਨਾ ਕੁ ਕਰੋ ਕਿ ਜਿੰਨਾ ਕੁ ਤੁਹਾਡੀ ਬਾਡੀ ਉਹਨੂੰ ਐਕਸੈਪਟ ਕਰ ਲੇ।
ਜੀ, ਤੇ ਮੈਮ ਇੱਕ ਚੀਜ਼ ਹੋਰ ਦੱਸੋ ਕਿ ਸਲਾਦ ਸਾਨੂੰ ਸਰਦੀਆਂ ਦੇ ਵਿੱਚ ਕਿਵੇਂ ਲੈਣਾ ਚਾਹੀਦਾ ਹੈ ਜੀ?
ਸਲਾਦ ਉਹੀ ਹੈ ਜੀ, ਜਵਾਬ ਸਾਡਾ ਬਿਲਕੁਲ ਕਿ ਧੋ ਸਵਾਰ ਕੇ ਜਿੰਨਾ ਆਰਾਮ ਨਾਲ ਤੁਸੀਂ ਕੰਫਰਟੇਬਲੀ, ਜਿੱਦਾਂ ਸ਼ਲਗਮ ਹੈ, ਖੀਰੇ ਹੈ, ਜਾਂ ਫਿਰ ਟਮਾਟਰ ਹੈ, ਮੂਲੀ ਹੈ, ਗਾਜਰ ਹੈ, ਇਹ ਸਮਾਨ ਅਸੀਂ ਬੜੇ ਆਰਾਮ ਨਾਲ ਸਲਾਦ ਦੇ ਰੂਪ 'ਚ ਖਾ ਸਕਦੇ ਹਾਂ। ਪਰ ਨਮਕ ਲਾਣਾ ਅਵੋਇਡ ਕਰਨਾ, ਇਹ ਬਹੁਤ ਇੰਪੋਰਟੈਂਟ ਹੈ, ਕਿਉਂਕਿ ਅਨਨੈਸੈਸਰੀ ਨਾ ਕਈ ਘਰਾਂ 'ਚ ਆਦਤ ਹੁੰਦੀ ਹੈ ਸਲਾਦ ਦੇ ਉੱਤੇ ਨਮਕ ਪਾਉਣ ਦੀ। ਆਪਾਂ ਉਸ ਚੀਜ਼ ਨੂੰ ਉਹਦੇ ਕੁਦਰਤਨ ਸਵਾਦ ਦੇ ਵਿੱਚ ਕਿਉਂ ਨਹੀਂ ਇੰਜੋਏ ਕਰ ਸਕਦੇ? ਠੀਕ ਹੈ, ਨਮਕ ਪਾਉਣ ਨਾਲ ਬੀਪੀ ਵੀ ਵਧੂਗਾ ਤੇ ਅਕਸਰ ਬੀਪੀ ਦੀ ਪ੍ਰੋਬਲਮ ਸਰਦੀਆਂ ਦੇ ਵਿੱਚ ਵਾਧੂ ਪਾਈ ਜਾਂਦੀ ਹੈ। ਤਾਂ ਸਲਾਦ ਖਾਓ ਤਾਂ ਐਜ਼ it is ਉਹਦੇ ਨੈਚੁਰਲ ਕੁਦਰਤਨ ਰੂਪ ਤੇ ਟੇਸਟ ਦੇ ਵਿੱਚ।
ਮੈਮ, ਜਾਂਦੇ ਜਾਂਦੇ ਸਾਡੇ ਦਰਸ਼ਕਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ ਜੀ?
ਮੇਰਾ ਸੁਨੇਹਾ ਸਿਹਤ ਲਈ, ਖਾਣੇ ਲਈ ਇਹੀ ਹੈ ਕਿ ਜਿਹੜਾ ਸੀਜ਼ਨਲ ਖਾਣਾ ਮਿਲੇ, ਜਾਂ ਤੁਸੀਂ ਆਪਦੇ ਘਰ ਦੇ ਬਾਹਰ ਨਿਕਲ ਜਾਓ, ਕਿਸਾਨ ਮੰਡੀ 'ਚ ਚਲੇ ਜਾਓ ਤੇ ਜਿਹੜੇ ਤੁਹਾਨੂੰ ਫਲ ਅਤੇ ਸਬਜ਼ੀਆਂ ਮਿਲਣ, ਉਹਨਾਂ ਦਾ ਇੱਕ ਵੱਡਾ ਸਾਰਾ ਬੈਗ ਭਰ ਕੇ ਲੈ ਕੇ ਆਓ ਤੇ ਅੱਧਾ ਕਿਲੋ ਤੁਸੀਂ ਸਬਜ਼ੀ ਰੋਜ਼ ਦੀ ਖਾਣੀ ਹੀ ਖਾਣੀ ਹੈ, ਕਲਰਫੁਲ। ਜਿੰਨੇ ਜ਼ਿਆਦਾ ਕਲਰ, ਓਨੇ ਜ਼ਿਆਦਾ ਤੁਸੀਂ ਵਧੀਆ ਹੋ ਜਾਣੀ ਹੈ ਸਿਹਤ ਦੇ ਰੂਪ ਨਾਲ। ਠੀਕ ਹੈ ਜੀ। ਤੇ ਕਾਰਬੋਹਾਈਡਰੇਟਸ ਭਾਵੇਂ ਚਾਵਲ ਹੈਗੇ ਜਾਂ ਫਿਰ ਸੀਜ਼ਨਲ, ਜਿੱਦਾਂ ਤੁਸੀਂ ਕਿਹਾ ਸੀ ਵੀ ਕਣਕ, ਜਿਹੜੀ ਆਪਾਂ ਕਣਕ ਨੂੰ ਕਹਿ ਲੀਜੀਏ, ਮੱਕੀ ਕਹਿ ਲਓ, ਬਾਜਰਾ ਕਹਿ ਲਓ, ਜੌਂ ਜਵਾਰ ਕਹਿ ਲਓ, ਇਹਨਾਂ ਨੂੰ ਜ਼ਰੂਰ ਇਨਕਲੂਡ ਕਰੋ, ਬਟ ਸ਼ੌਂਕ ਦੇ ਰੂਪ ਦੇ ਵਿੱਚ। ਤੇ ਸੀਜ਼ਨਲ, ਰੀਜਨਲ, ਆਪਣਾ ਵੀ ਫਾਇਦਾ ਤੇ ਕਿਸਾਨਾਂ ਦਾ ਵੀ ਫਾਇਦਾ, ਤੇ ਇਹ ਚੀਜ਼ ਜ਼ਰੂਰ ਆਪਾਂ ਹਾਈਲਾਈਟ ਕਰੀਏ ਤਾਂ ਵਧੀਆ ਰਹੇਗਾ।
ਜੀ ਮੈਮ, ਤੁਸੀਂ ਆਪਣਾ ਕੀਮਤੀ ਸਮਾਂ ਦਿੱਤਾ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
Thank you so much ਜੀ।
ਜੀ ਦਰਸ਼ਕੋ, ਵਾਕਈ ਮੈਮ ਹੋਰਾਂ ਨੇ ਸਾਡੇ ਬਹੁਤ ਸਾਰੇ ਸਵਾਲਾਂ ਦੇ ਜਵਾਬ ਦਿੱਤੇ ਆ ਕਿ ਸਾਨੂੰ ਸਰਦੀਆਂ ਦੇ ਵਿੱਚ ਕਿਹੋ ਜਿਹਾ ਖਾਣਾ ਖਾਣਾ ਚਾਹੀਦਾ ਹੈ ਤੇ ਬਹੁਤ ਸਾਰੀਆਂ ਮਿੱਥ ਸੀ ਜਿਨ੍ਹਾਂ ਨੂੰ ਮੈਡਮ ਨੇ ਅੱਜ ਤੋੜਿਆ ਹੈ। ਉਮੀਦ ਕਰਦੇ ਹਾਂ ਕਿ ਤੁਹਾਨੂੰ ਇਹ ਪ੍ਰੋਗਰਾਮ ਚੰਗਾ ਲੱਗਾ ਹੋਵੇਗਾ। ਜੇਕਰ ਤੁਹਾਡੇ ਜ਼ਿਹਨ ਦੇ ਵਿੱਚ ਵੀ ਕੋਈ ਸਵਾਲ ਹੈ ਤਾਂ ਤੁਸੀਂ ਕਮੈਂਟ ਬਾਕਸ ਦੇ ਵਿੱਚ ਸਾਨੂੰ ਪੁੱਛ ਸਕਦੇ ਹੋ। ਉਮੀਦ ਕਰਦੇ ਹਾਂ ਕਿ ਤੁਹਾਨੂੰ ਅੱਜ ਦਾ ਇਹ ਪ੍ਰੋਗਰਾਮ ਚੰਗਾ ਲੱਗਾ ਹੋਵੇਗਾ। ਹੁਣ ਮੈਨੂੰ ਦਮਨਪ੍ਰੀਤ ਨੂੰ ਦਿਓ ਆਗਿਆ। ਧੰਨਵਾਦ।